ਜਿਹੜੇ ਪਹਿਲਾਂ ਹੀ ਕਰਪਸ਼ਨ 'ਚ ਲੋਕ ਅੰਦਰ ਸੀ, ਉਹ ਆ ਕੇ ਪ੍ਰਚਾਰ ਕਰਦੇ। ਤੁਸੀਂ ਇਹਨਾਂ ਤੇ ਬਹੁਤਾ ਵਿਸ਼ਵਾਸ ਨਾ ਕਰਿਓ, ਦੇਖ ਕੇ ਵੋਟ ਪਾ ਦਿਓ। ਅਸੀਂ ਅਕਾਲੀ ਦਲ ਦੀ ਜਾਂ ਕਾਂਗਰਸ ਦੀ ਜਾਂ ਦੂਜੇ ਤੀਜੇ ਦੀ ਹਮਾਇਤ ਨਹੀਂ ਕਰਦੇ, ਪਰ ਲੇਕਿਨ ਘਪਲੇਬਾਜ਼ਾਂ ਨੂੰ ਵੋਟ ਤੁਸੀਂ ਦੇਖ ਕੇ ਪਾਇਓ, ਘਪਲੇਬਾਜ਼ਾਂ ਨੂੰ ਵੋਟ ਨਾ ਪਾ ਦਿਓ। ਮੇਰੇ ਵੀਰੋ, ਹੁਣ ਥੋੜਾ ਸਮਾਂ ਰਹਿ ਗਿਆ। ਜਿਵੇਂ ਅੰਮ੍ਰਿਤਪਾਲ ਜੀ ਨਾਲ ਜਿਵੇਂ ਵੀ ਧੱਕਾਸ਼ਾਹੀ ਹੋਈ ਹੈ, ਤੁਸੀਂ ਦੇਖਿਆ ਕਿ ਪੂਰੇ ਸੰਸਾਰ ਨੂੰ ਪਤਾ, ਪੂਰੇ ਵਰਲਡ ਨੂੰ ਪਤਾ ਵੀ ਉਹ ਕਿੱਥੇ ਜਾ ਕੇ ਜੇਲ੍ਹ 'ਚ ਸੁੱਟੇ ਨੇ ਤੇ ਇੱਕ ਬੰਦੇ ਨੂੰ ਖੁੱਲ੍ਹ ਦੇ ਰਹੇ ਪ੍ਰਚਾਰ ਕਰਨ ਦੀ ਤੇ ਦੂਜਾ ਬੰਦਾ ਅੰਦਰ ਬੈਠਾ ਤੇ ਉਹਨੂੰ ਬਾਹਰ ਨਿਕਲ ਨਹੀਂ ਸਕਦਾ। ਤੇ ਮੈਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਇੱਕ ਘਪਲੇਬਾਜ਼ ਨੂੰ ਪ੍ਰਚਾਰ ਕਰਨ ਲਈ ਤੁਸੀਂ ਦੇਖਦੇ ਹੋ ਤੇ ਉਸ ਵੀਰ ਨੂੰ ਅੰਦਰ ਬੈਠੇ ਨੂੰ, ਜਿਹੜਾ ਹੈ ਜੇਲ੍ਹ 'ਚ ਬੈਠੇ ਨੂੰ ਜਿਤਾਇਓ, ਜੋ ਆਪਣੇ ਹੱਕਾਂ ਦੀ, ਆਪਣੀ ਕੌਮ ਦੀ ਲੜਾਈ ਲੜ ਰਿਹਾ ਹੈ। ਤੇ ਮੈਂ ਹੁਣ ਇੱਥੇ ਮੇਰੇ ਕੋਲ ਰਾਜਾ ਜੀ ਆਏ ਨੇ, ਕਿਸਾਨ ਮੰਡੀ ਤੋਂ ਬਲਕਾਰ ਜੀ ਆਏ ਨੇ ਤੇ ਸਾਰੇ ਹੀ ਸਾਡੀ ਕਿਸਾਨ ਮੰਡੀ ਯੂਨੀਅਨ ਦੇ ਸਾਡੇ ਮੈਂਬਰ ਸਾਹਿਬਾਨ ਆਏ ਨੇ। ਤੇ ਰਾਜਾ ਜੀ ਦੱਸ ਰਹੇ ਨੇ ਵੀ ਸਰਕਾਰ ਦੇ ਬਹੁਤ ਵੱਡੇ ਵੱਡੇ ਦਾਅਵੇ ਸੀ।